ਅੰਦਰ ਆ ਜਾ, ਆ ਜਾ,
ਆ ਵੀ ਆ। ਉਹ ਨਹੀਂ ਬੈਠੇ।
ਉਹ ਤੇਰੇ ਫੁੱਫੜ ਵੀ ਆ ਓਏ, ਉਹ ਤੁਹਾਡੀ ਭੈਣ ਤੇਲ ਢਾਲ ਓਏ, ਮਸਾਂ ਚਰਨ ਦਿੱਤੇ ਆ।
ਆ ਬੈਠ।
ਹੋਰ ਤੇਜਾ ਕੀ ਹਾਲ ਹੈ?
ਹੋ ਠੀਕ ਹੋ?
ਓ
ਕੰਜਰ ਦਾ
ਵਧੀਆ ਵਧੀਆ।
ਹੋਰ ਠੀਕ ਆ?
ਬਾਵਾ ਹੋ ਗਿਆ ਓਏ। ਵਾਹ ਵਾਹ ਵਾਹ, ਬਾਹਲਾ ਚਾਅ ਵਾਲਾ ਮੈਨੂੰ ਤਾਂ ਤੇਰੇ ਤੇ।
ਹਾਂ, ਹੋ ਠੀਕ ਹੋ?
ਹਾਂ ਵਧੀਆ, ਆ ਜਾ ਬੈਠੋ।
ਕਿਵੇਂ ਹੈ ਜੀ?
ਉਹ ਵਧੀਆ ਖੁੱਖੜਾ ਅੱਛੇ ਖੋਪਿਆ ਖੋਪਾ ਸੀ ਨਾ ਇਹਦਾ ਨਾਮ।
ਕਿਉਂ ਆ ਨਹੀਂ ਸਕਦੇ ਕਿ?
ਕੀੜੀ ਦੇ ਘਰ ਨਰੇਣ ਆ ਗਿਆ, ਕੀੜੀ ਦੇ ਘਰ। ਹਾਏ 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 ਹਾਏ, ਬਹਿ ਜਾ ਬਹਿ ਜਾ।
ਹਾਂ, ਵਾਹ ਜੀ ਵਾਹ, ਬਾਹਲਾ ਹੀ ਹੋਰੋਂ ਜੇ ਕਰ ਲਿਆ ਕਰ ਗਿਆ ਓਏ ਹੋਰੋਂ ਜੇ।
ਹੈਂ ਘਰ ਤਾਂ ਵਾ ਉਹੀ ਆ, ਤੂੰ
ਆਏ ਹਾਏ,
ਆ
ਚਰਨ ਹੀ ਹੁਣ ਦਿੱਤੇ ਆ ਘਰੇ।
ਆ ਮੈਂ ਲਾਇਆ ਸੀ ਗੇਲੇ ਦੇ ਬਾਪੂ, ਆ ਮੈਂ ਲਾਇਆ ਸੀਗਾ ਦਰਖਤ,
ਆ ਆ
ਹਾਂ ਇਹਨੇ ਲਾਇਆ ਸੀ,
ਅੱਛਾ,
ਛੋਟੀ ਹੁੰਦੀ ਨੇ ਨਿੰਮ।
ਇਹਨੇ ਲਾਇਆ ਸੀ। ਦੇਖ ਭੈਣ ਚੋ ਵਧੀਆ ਛਾਂ ਬਹੁਤ,
ਹੋਰ ਦਿਨਾਂ ਚ ਜਵਾਨ ਹੋ ਗਿਆ ਦੇਖ।
ਤੇਰੇ ਵਾਂਗੂ ਹੈ ਨਾ, ਬਹੁਤ ਚਿਰ ਹੋ ਗਿਆ ਤੇ ਆਇਆਂ ਨੂੰ, ਦੇਖਾਂ ਮੈਂ
ਦਰਵਾਜ਼ੇ ਵਰਗੀ ਛਾਂ।
ਮੇਰੇ ਵਾਂਗੂ ਜਵਾਨੀ ਚੜੀ ਹਰੇ ਤੇ ਵੀ।
ਕਹਿ ਦਈਏ 9 ਸਾਲ ਹੋ ਗਏ ਆਇਆਂ ਨੂੰ ਜਦ।
ਹੋਰ ਤੇਰੇ ਕੋਲੇ ਕਿੱਥੋਂ ਟਾਈਮ ਲੱਗਦਾ ਤੇ ਮਕਾਂਦਾ, ਕਿੱਥੇ ਟਾਈਮ ਲੱਗਦਾ ਫੁੱਫੜਾ ਤੇਰੇ ਕੋਲੇ?
ਹਾਂ, ਉਹ ਫਿਰ
ਹੈਂ
ਤੁਸੀਂ ਤਾਂ ਰੋਜ਼ ਹੀ ਗੇੜ ਕਰ ਸਾਡੇ ਤਾਂ ਉਹੀ ਗੱਲ ਵਿਹੜੇ ਨੀਵਾਂ ਕਰਤਾ ਤੁਸੀਂ।
ਅੱਜ ਕਿਵੇਂ ਟਾਈਮ ਲੱਗਿਆ ਤੁਹਾਡਾ?
ਹਾਂ ਤੇ ਆਹੋ ਓਏ ਪਾਣੀ ਲਿਆ ਤੂੰ, ਜਾਂ ਠੰਡਾ ਲਿਆ ਤੇਰੀ ਭੂਆ ਹੋਰਾਂ ਵਾਸਤੇ।
ਉਹ ਨਾ ਪਤਾ ਕੀ ਗੱਲ ਹੈ,
ਪਾਣੀ ਲਵਾਂ?
ਹੋਰ
ਉਹ
ਬਸ ਠੰਡੇ ਤੇ ਲੋੜ ਦੀ ਮੈਂ ਤਿਆਰ ਬਣ ਜੂਗਾ।
ਲਿਆ,
ਚਾਹ ਬਣਦਾ,
ਹੋਰ ਪਾਣੀ ਲਿਆ।
ਚਾ ਪਾਣੀ ਲਿਆ, ਪਾਣੀ ਲਿਆ।
ਚੱਲ ਚਾਹ ਤਾਂ ਪੀ ਲਾਂਗੇ, ਐਂ ਤਾਂ ਕੀ ਕਰਨਾ।
ਮਸਾਂ ਆਏ ਆ ਗਏ ਤੇ ਬਾਹਲੇ ਟਾਈਮ ਬਾਅਦ।
ਆਹ ਬਾਹਲਾ ਬਈ ਭਰਾਵਾ, ਐਵੇਂ ਕਰੀਏ ਸਾਨੂੰ ਤਾਂ ਘਰ ਭੁੱਲ ਗਿਆ ਸ਼ੇਰਾ।
ਅੱਛਾ
ਫਿਰ ਮੈਂ ਇੱਧਰੋਂ ਪੁੱਛਦਾ ਪੁੱਛਦਾ ਆਇਆ ਤੇ ਇੱਥੇ ਮੁੰਡੇ ਬੈਠੇ ਦੋ।
ਅੱਛਾ,
ਉਹ ਮੁੰਡਾ ਕਹਿੰਦਾ ਮੈਂ ਤਾਰੀ ਦਾ ਮੁੰਡਾ ਹੈਂ,
ਤੇ ਬਹੂਆਂ ਨਹੀਂ ਦੀਂਦੀਆਂ?
ਬਹੂਆਂ ਅੰਦਰ ਆ ਗਈਆਂ, ਪਈਆਂ ਨੇ ਗਈਆਂ, ਠਾ ਕੇ ਲਿਆਉਣਾ ਉਹਨਾਂ ਨੂੰ।
ਅੱਛਾ,
ਤੇ ਹੋਰ ਪਰਿਵਾਰ ਠੀਕ ਆ?
ਭਜਾ ਹੀ ਤਾਂ ਵਧੀਆ ਵਧੀਆ।
ਅੱਛਾ,
ਮੇਰੀ ਨੂੰਹ ਨਹੀਂ ਦੀਂਦੀ
ਪਾਣੀ ਪੀ ਲਓ ਜੀ,
ਨੂੰਹ ਅੰਦਰ ਪਈ ਆ ਗਈ, ਲਿਆਉਣਾ ਠਾ ਕੇ ਉਹਨਾਂ ਨੂੰ ਮੈਂ।
ਕਿ ਤੂੰ ਤਾਂ ਨਹੀਂ ਦਬਾ ਲੱਤੀ।
ਪਾਣੀ ਪੀ ਲਓ ਜੀ,
ਨਾ ਨਾ, ਇੱਥੇ
ਕਿਹੜੀ ਅੰਦਰ ਦੀਂਦੀ, ਉਹ ਮਰੀ ਜਾਂਦਾ ਪਕਾਈ।
ਚੱਲ ਕੋਈ ਨਹੀਂ, ਬੈਠੀ
ਹੁਣ ਨੂੰ ਤਾਂ ਆ ਜਾਂਦੀਆਂ ਉਹ।
ਗਈਆਂ ਹੋਈਆਂ ਨੇ।
ਅੱਛਾ ਗਈਆਂ ਨੇ ਕਿਤੇ
ਅੱਛਾ, ਗਈਆਂ
ਹਾਂ
ਆ।
ਹੋਈਆਂ ਨੇ।
ਅੱਛਾ ਅੱਛਾ, ਚੱਲ ਕੋਈ
ਪਾਣੀ ਲੈ।
ਪਾਣੀ ਪਾਣੀ ਪਿਆ, ਹਾਂ ਪਾਣੀ ਪਿਆ।
ਹੈਂ ਪਾਣੀ ਪਿਆ।
ਬਹੁਤ ਟਾਈਮ ਬਾਅਦ ਆਈ ਹੈ ਤੇਰੀ ਭੂਆ।
ਕੋਪਾ ਤੂੰ ਵਾਲੇ ਹੀ ਹੋਰੋਂ ਹੋ ਗਿਆ ਓਏ
ਬਾਈ ਮੈਂ ਬਿਮਾਰ ਰਹਿੰਦਾ ਯਾਰ,
ਕਿ ਨਸ਼ਾ ਪੱਤਾ ਯਾਰ
ਬਿਮਾਰ ਨੂੰ ਤੈਨੂੰ ਕੋੜ ਚੱਲੇ।
ਕੋੜ ਨਹੀਂ ਚੱਲਿਆ ਜੀ। ਪਹਿਲਾਂ ਤੁਸੀਂ ਪਾਣੀ ਪੀਓ।
ਵੇ ਕਿਹੜੇ ਲੁੱਟ ਲੈ। ਪਾਣੀ ਤਾਂ ਪੀਵਾਂਗੇ ਹੁਣ ਯਾਰ,
ਖੜ ਜਾ ਖੜ ਜਾ ਖੜ ਜਾ ਖੜ ਜਾ, ਹੱਥ ਜੇ ਨਾ ਚਲੋ ਉਰੇ ਫੜਾ, ਛੱਡ ਦੇ, ਪਰੇ ਹੋ ਜਾ।
ਆ ਚੱਕ ਲੈ ਬਾਈ।
ਬਹਿ ਜਾ ਉੱਥੇ ਆਪੇ, ਤੇਰੀ ਭੂਆ ਸੂਗ ਵਾਲੀ ਮੰਨਦੀ ਆ ਇਹ।
ਆਪੇ ਪੀਵਾਂ।
ਜਵਾਨੀ ਪੈਰ ਜਿਹਨੇ ਤਾਂ ਇੱਥੇ ਕੋਈ ਅਗਲੇ ਜਗਲੇ ਕੰਮ ਨਹੀਂ ਕੀਤਾਗਾ, ਬਾਹਲੀ ਸੁੱਚਮ ਭਾਲਦੀ ਆ
ਅੱਛਾ ਜੀ, ਅੱਛਾ ਕਿ
ਵਾਹ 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 ਵਾਹ।
ਤਾਂ।
ਇਹ ਨਾ ਬਈ ਆਏ ਆ ਨਾ ਫਿਰ ਵੀ ਤੂੰ ਬੱਤੀ ਕਰਦੀ ਹੈ ਤਾਂ ਕਰਕੇ ਹੈਂ
ਹੂੰ ਹਾਂ, ਉਹ ਬਾਹਲੀ ਸੁੱਚਮ ਭਾਲਦੀ ਆ ਤਾਂ ਇੱਥੇ ਬਾਹਲਾ।
ਫੱਫੜ ਕਿਹੜਾ ਸੋਹਣਾ ਹੈਗਾ?
ਹੈਂ।
ਹੈਂ
ਫੱਫੜ ਦਾ ਸੋਹਣਾ ਤਾਂ ਹੈ ਨਹੀਂ,
ਵਾਹ ਵੇ ਤੇਰੇ ਕੰਜਰ ਦਾ, ਉਰੇ ਆ ਤੇਰੀ ਬੁੱਗੀ,
ਲੈ
ਬਾਬਾ ਭੂਆ ਨੇ ਰੱਖ ਲਿਆ।
ਚੁੱਪ ਕਰ ਜਾ।
ਉਰੇ ਆ ਬੁੱਗੀ ਦੇ ਬੁੱਗੀ
ਹਾਂ
ਇਹ ਤਾਂ ਹੁਣ ਆਏ ਜੇ ਹੋ ਗਿਆ ਤਾਂ ਬਾਹਲਾ ਸੋਹਣਾ ਸੀ, ਈਦ ਦਾ ਚੰਦ ਸੀ ਇਹ ਤਾਂ।
ਬੁੱਗੀ।
ਹਾਂ,
ਹਾਂ, ਪੁੱਛ ਲੈ ਭੂਆ ਤੋਂ ਆਪਦੀ ਤੋਂ।
ਲੈ ਫੜ।
ਬਥੇਰਾ ਸੋਹਣਾ ਸੀ ਜਦੋਂ ਦੇਖ ਕੇ ਆਏ ਆਂਗੇ।
ਹੋਰ
ਹੁਣ ਆਇਆ ਕਿਵੇਂ ਹੋ ਗਿਆ ਫਿਰ ਇਹ?
ਉਹ ਹੁਣ ਕੰਮ ਧੰਦੇ ਉਹ ਕਰਦਾ ਗਾ, ਕੰਮ ਧੰਦੇ ਹੋ ਜਾਂਦਾ ਹੋਰ।
ਕੰਮ ਵਾਲਾ ਕਰਦਾ, ਪਸ਼ੂਆਂ ਦਾ ਵਪਾਰ ਕਰ ਰੱਖਿਆ ਸੀ ਤਾਂ।
ਉਮਰ ਢਲ ਗਈ ਉਮਰ।
ਹਾਂ
ਹਾਂ, ਇਹ ਗੋਡੇ ਦੁਖਦੇ ਇੱਕ।
ਓਏ 80 80 ਤਾਂ ਪਸ਼ੂ ਰੱਖਦਾ ਗਾ।
ਅੱਛਾ ਕਿ
ਭਾਗੂ ਬਾ ਮੈਥਾਂ ਬਹੁਤ ਤਕੜੀਆਂ
ਹਾਂ ਹੋਰ
ਕੋਈ ਪਾਲੀ ਨਹੀਂ ਰੱਖਦਾ।
ਪੈਸਾ ਵਾਲਾ ਇਹਨਾਂ
ਰੱਖਾਂਗੇ ਸ਼ੇਰਾ।
ਆ ਫੋਨ ਚੱਕ ਲੈ ਪਹਿਲਾਂ, ਫੋਨ ਸੁਣ ਲੈ ਕਿਹਦਾ।
ਕੋਲੇ। ਹਾਂ ਉਹ ਪੈਸਾ ਵਾਲਾ ਇਹਨਾਂ ਕੋਲੇ।
ਅੱਛਾ।
ਤਾਂ ਹੀ ਤਾਂ ਤੇਰੀ ਭੂਆ ਗੇੜਾ ਨਹੀਂ ਮਾਰਦੀ ਗੀ।
ਕਿੱਥੇ ਪੈਸਾ, ਟਾਈਮ ਪਾਸ ਕਰਦੇ ਆ।
ਹਾਂ, ਦੇਖ ਦੇਖ ਦੇਖ, ਕੁੜੀ ਦੇਖ ਲੈ ਕਿਵੇਂ ਕਰਦੀ ਹੈਗੀ।
ਆਪਣੇ ਵਾਰੀ ਕਹਿੰਦੇ ਟਾਈਮ ਨਹੀਂ ਲੱਗਦਾ।
ਹਾਂ,
ਤੇ ਤੁਸੀਂ ਆ ਜਾਓ, ਤੁਸੀਂ ਕਿਉਂ ਨਹੀਂ ਆਉਂਦੇ? ਤੁਸੀਂ ਤਾਂ ਕਦੇ ਹਾੜੀ ਆਹ ਲੋਹੜੀ ਨਾ ਕਦੇ ਦੀਵਾਲੀ, ਤੁਸੀਂ ਤਾਂ ਕਦੇ ਆਏ ਹੀ ਨਹੀਂਗੇ।
ਉਹ ਕੀ ਕੀ ਕਰੀਏ, ਕੰਮ ਧੰਦੇ ਨਿਬੜਨ, ਭੈਣ ਦਾ ਸਿਆਪਾ ਤਾਂ ਨਿਬੜਦਾ ਨਹੀਂ ਘਰੋਂ।
ਹੈਂ?
ਹਾਂ,
ਇਹਨਾਂ ਸਾਰੀ ਉਮਰ ਦਾ ਇੱਕ
ਸਿਆਪਾ ਤਾਂ ਕਿਸੇ ਦੇ ਵੀ ਨਿਬੜਦਾ, ਸਾਰਿਆਂ ਦੇ ਕੰਮ ਧੰਦੇ ਵਾਲੇ ਆ ਸਾਹ ਵੀ।
ਆਇਆ ਨਹੀਂ।
ਹੈਂ, ਵਿਹਲਾ ਤਾਂ ਕੋਈ ਨਹੀਂ ਤੁਰਿਆ ਫਿਰਦਾ। ਹਾਂ,
ਦੱਲੋ ਗੱਲ ਸੁਣ, ਇਹਨਾਂ ਸਾਰੀ ਉਮਰ ਆਹੀ ਕੁੱਤ ਪੁਣਾ ਰਹਿ ਗਿਆ, ਭੌਂਕਦੇ
ਉਹ ਹਾਂ,
ਆ ਗਲਾਸ ਤਾਂ ਉਧਰ
ਫਿਰਦੇ ਸਾਰੀ ਉਮਰ।
ਹਾਲੇ ਤਾਂ
ਗਲਾਸ ਤਾਂ ਧਰ ਦਿੰਦੇ ਆ।
ਚੱਕ ਕੇ।
ਮੈਨੂੰ ਤਾਂ ਐਂ ਲੱਗਦਾ ਕੀ ਪਤਾ ਤੀਵੀਆਂ ਹੈਗੀਆਂ ਕਿ ਨਾ, ਕੀ ਪਤਾ ਭਜਾਤੀਆਂ ਨਾ ਭਜਾਤੀਆਂ ਹੋਣ।
ਮੈਂ ਭਜਾਤੀਆਂ ਹੋਣਗੀਆਂ, ਇਹਨਾਂ ਦਾ ਕੀ ਪਤਾ।
ਤੇ ਹੋਰ ਸਾਰੇ ਠੀਕ ਸੀ?
ਹਾਂ ਵਧੀਆ ਵਧੀਆ ਛੜਾ, ਤੂੰ ਦੱਸ।
ਵੇ ਤੂੰ ਬਾਹਲਾ ਹੀ ਕਾਲਾ ਜਿਹਾ ਹੋ ਗਿਆ।
ਬਾਹਲੇ ਟਾਈਮ ਬਾਅਦ ਗੇੜਾ ਮਾਰੋ, ਕੰਮ ਧੰਦਾ ਤੁਰੇ ਫਿਰਦੇ ਰਹਿੰਦੇ ਆ ਬਸ।
ਕੰਮ ਨਾ ਕਿਤੇ ਭੈਣ ਦੀ ਬੁੱਢੀ ਦੋ ਕੈਪਸੂਲ ਮਾਰਦਾ ਸਾਲਾ ਕੰਮ ਦਾ।
ਕਾਹਨੂੰ ਮਾਰਦਾ ਯਾਰ, ਉਹੀ ਗੱਲ ਆ ਫੁੱਫੜਾ।
ਹੈਂ ਹੈਂ
ਬਾਈ ਬਾਈ ਚੁਗਲੀ ਕਰੀ ਜਾਂਦੇ ਆ ਇਹ।
ਓਏ ਫੁੱਫੜਾ, ਕਾਹਨੂੰ
ਨਾ ਨਾ, ਉਹ ਮੂੰਹ ਤੋਂ ਲੱਗਦਾ।
ਇਹ ਚੁਗਲੀ ਕਰੀ ਜਾਂਦੇ ਆ।
ਚੁਗਲੀ ਕਾਹਦੀ ਕਰਦੇ ਆ ਇਹ?
ਇਹ ਕਹਿੰਦੇ ਬਹੂਆਂ ਭਜਾਤੀਆਂ ਇਹਨਾਂ ਨੇ।
ਨਾ ਨਾ, ਉਹ ਤਾਂ ਉਵੇਂ ਮਿਲਣ ਗਈਆਂ।
ਨਾ ਨਾ, ਅਸੀਂ ਛੇੜਾ ਐ ਕਿਉਂ, ਅਸੀਂ ਸਾਨੂੰ ਕੀ ਲੋੜ ਲੈ ਕੰਜਰ ਦਾ, ਤੇਰੀ
ਹਾਏ ਹਾਏ ਗਰਮੀ,
ਉਹ ਮਿਲਣ ਗਈਆਂ।
ਭੂਆ ਨੂੰ ਕੀ ਲੋੜ ਆ ਇਹੋ ਜਿਹੀ ਗੱਲ ਕਰਨ ਦੀ।
ਹਾਂ, ਹੋਰ ਠੀਕ ਆ?
ਹੂੰ
ਦੇਖ ਲਾ ਕੈ ਸਾਲ ਹੋ ਗਏ ਉੱਥੇ ਦੇ ਉੱਥੇ ਹੀ ਨੇ, ਕੁਛ ਨਹੀਂ ਹੋਇਆ ਇਹਨਾਂ ਤੋਂ।
ਬਾਹਲੇ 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 ਮੈਂ ਮੂੰਹ ਤੇ ਜਾ ਕਰਿਆ ਮੜਾ ਆ
ਤੂੰ ਹੁਣ ਪਿਸ਼ਾਬ ਕਰਨ ਬੈਠੀ ਤਾਂ ਨਹੀਂ?
ਦੋਨੀ ਕਰ ਉਹਨੇ ਕਰਾ ਦੀ।
ਚੰਗਾ ਚੁੱਪ ਕਰਕੇ ਵਗ ਜਾ।
ਹੈਂ ਸਾਹਮਣੇ।
ਇੱਧਰ ਬਾਗ ਜੀ ਫੁੱਫੜਾ ਸਾਹਮਣੇ। ਹਾਂ,
ਉਹ ਸਾਡੀ ਖੂਹੀ 'ਚ ਨਾ ਡਿੱਗ ਜੀ ਕਿਤੇ।
ਨਾ ਨਾ, ਵਾਹ ਤੇਰੇ ਕਾਰੀ
ਆਏ ਫੁੱਫੜ ਕੋਈ ਅਣਜਾਣ ਥੋੜੀ, ਫੁੱਫੜ ਦੇ ਦੋ ਅੱਖਾਂ ਲੱਗੀਆਂ।
ਐ ਤਾਂ ਕੰਜਰ ਦਾ, ਐ ਤਾਂ ਅਸੀਂ ਵੀ ਗੋਲ ਮੋਰੀ ਚ ਬਥੇਰੇ ਬੈਠੇ ਆ ਕੰਜਰਾ।
ਹਾਂ,
ਉਦੋਂ ਪਹਿਲਾਂ ਗੋਲ ਗੋਲ
ਜਵਾ
ਚੰਗਾ ਚੰਗਾ, ਤੂੰ
ਮੋਰੀ ਵਾਲੀਆਂ ਹੁੰਦੀਆਂ
ਉਹ ਗੋਲ ਮੋਰੀ ਵਾਲੇ ਚ
ਚੱਲ ਕੇ ਨਾ ਜਾ ਪਿਸ਼ਾਬ ਕਰਿਆ।
ਉਹ ਤੇਰੇ ਫੁੱਫੜ ਨੇ ਜਵਾਨੀ ਚ ਬਥੇਰੀਆਂ ਵੜਕਾਂ ਮਾਰੀਆਂ ਨੇਗੀਆਂ।
ਡਿੱਗ ਗਿਆ, ਇਹ ਚ ਡਿੱਗ ਜਾਏਗਾ।
ਬਥੇਰੀਆਂ ਉਦੋਂ ਨਾ, ਮਤਲਬ ਪਹਿਲਾਂ ਤੇ ਕਿਆ ਹੁੰਦਾ, ਤੇਰੇ ਐ ਇੱਟਾਂ ਲੱਗੀਆਂ ਹੁੰਦੀਆਂ ਵਿਚਾਲੇ ਮੋਰਾ, ਸਿੱਧਾ ਗੜੱਪ ਦੇਣੇ ਵੱਜਦਾ।
ਹਾਂ, ਅੱਛਾ ਅੱਛਾ, ਪਹਿਲਾਂ ਪਹਿਲਾਂ ਉਹੀ ਚੱਲਦੀਆਂ ਸੀ ਨਾ ਫਿਰ।
ਉਹ ਜਵਾਨਾ ਉਹ ਸੀ ਪਹਿਲਾਂ।
ਉਹ ਫਿਰ ਗੜੱਪ ਵਾਲੇ ਆ ਤੁਸੀਂ।
ਹਾਂ,
ਹੈਂ ਗੜੱਪ ਵਾਲੀ ਮੰਨ ਲਾ ਫਿਰ।
ਗੜੱਪ ਵਾਲੇ ਤੁਸੀਂ ਐ।
ਬੈਠਾ ਤੂੰ, ਮੈਂ ਆ ਗਿਆ ਪਿਸ਼ਾਬ ਕਰ ਲਾਂ।
ਹੋਰ ਭੂਆ ਠੀਕ ਆ?
ਸਾਰੇ ਠੀਕ ਨੇ ਬਾਈ।
ਅੱਛਾ, ਤੂੰ ਬਾਹਲੇ ਟਾਈਮ
ਤੈਨੂੰ ਤਾਂ ਨਹੀਂ ਆਇਆ?
ਤੂੰ ਚਾਹ ਕੇ ਨਾ ਤੂੰ ਉਹੀ ਗੱਲ, ਇੱਥੇ ਵੀ ਨਹੀਂ ਟਿਕਦਾ।
ਤੂੰ ਗੱਲ ਕਰਦਾ।
ਬਾਹਲਾ ਖਿਆਲ ਰੱਖਦਾ ਨਾ ਤੇਰਾ ਭੂਆ,
ਨਹੀਂ ਨਹੀਂ,
ਆਈ ਆ ਖਿਆਲ ਤੇ ਇੱਕ ਦੂਜੇ ਸਵਾਲ ਰੱਖਦੇ ਆ।
ਹਨਾ? ਮੋਹ ਬਾਹਲਾ ਕਰਦਾ।
ਔਰ ਮੈਂ ਤਾਂ ਤੈਨੂੰ ਆਏ ਕਹਿੰਦੀ ਸੀ, ਹੁਣ ਅਸੀਂ ਕਰਾਂਗੇ ਤੇਰੇ ਮੂਹਰੇ ਆਪਾਂ ਮੁੰਡੇ ਦਾ ਰਿਸ਼ਤਾ।
ਭੈਣ ਦੇ ਯਾਰ ਦੇ ਦਾ ਕਿਹੜੇ ਲੋਟ ਹਾਲ
ਹੂੰ।
ਸ਼ਗਨ ਤਾਂ ਪਾਤਾ ਬਸ, ਵਿਆਹ ਤਾਂ ਵਿਆਹ ਦੇ, ਹਾਂ ਵਿਆਹ ਕਰਾਂਗੇ ਹੁਣ।
ਅੱਛਾ ਅੱਛਾ
ਛੋਟਾ ਆਪਾਂ ਛੋਟੇ ਦਾ ਕਰਨਾ ਹਲੇ ਰਿਸ਼ਤਾ, ਵੱਡੇ ਦਾ ਵਿਆਹ ਗਾ।
ਅੱਛਾ ਅੱਛਾ,
ਤੇ ਸਾਰੇ ਜਾਣੇ ਆਪਦਾ ਲੀੜਾ ਕੱਪੜਾ ਸਮਿਆ ਲਓ। ਮੈਂ ਤੁਹਾਨੂੰ ਦੱਸਾਂ, ਕਾਰਡ ਕੂੜ ਤਾਂ ਹਲੇ ਆਪਾਂ ਛਪਾਏ ਨਹੀਂ ਹੈਗੇ, ਹਲੇ ਛਪਾਵਾਂਗੇ।
ਕੋਈ ਨਹੀਂ, ਉੱਥੇ ਨਹੀਂ ਬਹਿ ਜਾਵਾਂਗੇ, ਹੋਰ ਕਿੱਥੇ ਜਾਵਾਂਗੇ? ਹਾਂ
ਹਾਂ, ਜੇ ਲੱਗਿਆ ਟਾਈਮ ਤਾਂ ਫੜਾ ਜਾਂਗੇ।
ਹਾਂ,
ਕੇਰਾਂ ਮੈਂ ਕਿਹਾ ਚੱਲ ਲੰਘਦੇ ਟੱਪਦੇ ਕਹਿ ਜੀ ਕਿ ਦਵਾਈ ਲੈਣ ਗਏ ਸੀ ਅਸੀਂ ਤਾਂ।
ਅੱਛਾ, ਉਹ ਸਪੈਸ਼ਲ ਤਾਂ ਕਿੱਥੇ ਆ ਟਾਕੀ ਦਾ ਭੇੜ ਲੈਂਦਾ ਫੁੱਫੜਾ।
ਹਾਂ।
ਨਾ।